ਆ ਚੱਕੋ।
ਕਹਿੰਦਾ ਪੰਜ ਹਜ਼ਾਰ ਰੁਪਏ ਸਿੱਧੇ ਨਿਬੇੜ ਯਾਰ ਪਰ।
ਹਾਂਜੀ, ਪੰਜ ਹਜ਼ਾਰ।
ਇਕਵੰਜਾ ਸੌ ਕਰ ਯਾਰ।
ਕਿੰਨਾ?
ਸਗਨ ਸਕੀਮ।
ਬਵੰਜਾ ਸੌ।
ਇਕਵੰਜਾ ਸੌ।
ਬਵੰਜਾ ਦਾ।
ਬਵੰਜਾ ਹੋ ਗਿਆ।
ਕਰਦੇ।
ਤਰਵੰਜਾ ਸੌ।
ਪਚਵੰਜਾ ਕਰ ਯਾਰ।
ਪਚਵੰਜਾ ਸੌ।
ਛਪੰਜਾ ਕਰਦੇ ਯਾਰ।
ਛਪੰਜਾ ਸੌ।
ਛੇ ਹਜ਼ਾਰ।
ਛੇ ਹਜ਼ਾਰ।
ਅੱਠ ਸੌ ਕਰਦੇ ਯਾਰ।
ਇਕਾਹਠ ਸੌ। ਪੈਂਹਠ ਸੌ।
ਛਿਆਹਠ ਕਰਦੇ ਯਾਰ।
ਛਿਆਹਠ ਸੌ।
ਸੱਤ ਹਜ਼ਾਰ।
ਸੱਤ ਹਜ਼ਾਰ।
ਹੁਣ ਕਿਉਂ ਦੇ
ਮੰਨ ਦੇ ਉੱਤੇ।
ਬੋਲ ਵੀ। ਹਾਂ ਬਾਈ, ਕਿੰਨੇ ਦਾ?
ਉਹ ਬੁੱਧੀ ਦਾ ਤੇ ਮਾਰ ਲਾ ਕੇ ਸਾਰਾ।
ਹੈਂ?
ਮੈਂ ਦੋ ਸੌ ਪਾ ਲਿਆ।
ਸੌ ਪਾ ਦਾ ਬਸ
ਤੇਰਾ ਹੋ ਗਿਆ ਮੇਰਾ ਮੈਨੂੰ
ਬਹੱਤਰ
ਬਹੱਤਰ ਸੌ ਦਾ ਬਾਈ, ਸੱਤ ਹਜ਼ਾਰ ਤੇ ਲਿਖਾਈ ਕਹਿੰਦਾ ਬਹੱਤਰ ਸੌ ਚ ਉਹਨੂੰ ਪੈਂਦਾ ਤੇ ਉੱਤੇ ਹੈਗਾ ਕੋਈ?
ਸੱਤ ਮਾਸੜ ਦਾ ਮੈਂ ਕਾ ਲਿਖਾਈ
ਉੱਤੇ ਹੈਗਾ ਬਹੱਤਰ ਤੋਂ ਬਾਈ ਉੱਤੇ ਕੋਈ ਲੈਣ ਵਾਲਾ?
ਜਾਨ ਬਹੁਤ ਨਿਕਲਦੀ ਆ ਤੁਹਾਡੀ ਵੀ।
ਉਹ ਕਿਉਂ ਸੌ ਤੇ ਭਾਈ ਦਾ ਸੌ ਕਰਦੇ, ਸੌ ਕਰਦੇ ਬਾਈ।
ਚਲੋ ਹੋ ਗਿਆ।
ਦੋ ਮਹੀਨੇ ਦੀ ਕੀ ਸੇ?
ਚਾਰ ਹਜ਼ਾਰ।
ਚਾਰ ਹਜ਼ਾਰ।
ਪੰਜ ਹਜ਼ਾਰ ਕਰ ਯਾਰ।
ਪੰਜ ਹਜ਼ਾਰ।
ਸਾਢੇ ਪੰਜ ਕਰ ਯਾਰ।
ਸਾਢੇ ਪੰਜ।
ਛੇ ਛੇ ਕਰ ਯਾਰ।
ਛੇ ਕਰ।
ਅੱਠ ਸੌ ਕਰ ਯਾਰ।
ਇਕਾਹਠ ਸੌ।
ਸੱਤ ਹਜ਼ਾਰ ਕਰ ਯਾਰ।
ਸੱਤ ਹਜ਼ਾਰ।
ਗੱਬਣ ਦੀ ਗਰੰਟੀ ਲੈਣਾ ਬਾਈ? ਫੇਰ ਉਹ ਦੋ ਮਹੀਨਾ
ਖਾਲੀ ਕਰਕੇ ਚੱਲੋ ਯਾਰ।
ਖਾਲੀ ਕਰਕੇ ਦੇ ਦੋ, ਖਾਲੀ।
ਕਹੀ ਜਾਂਦਾ ਖਾਲੀ ਆ, ਤੂੰ ਕਿਹੜਾ ਦੀ।
ਖਾਲੀ ਕਰਕੇ ਛੇ ਹਜ਼ਾਰ।
ਬਾਈ ਨੇ ਸੱਤ ਹਜ਼ਾਰ ਰੁਪਏ।
ਨਹੀਂ
ਸੱਤ ਹਜ਼ਾਰ ਹੈ। ਬਹੱਤਰ ਸੌ।
ਪਚੱਤਰ ਕਰ।
ਪਚੱਤਰ ਸੌ।
ਪਹਿਲਾਂ ਗਰੰਟੀ ਲੈਂਦਾ ਸੀ, ਉਹਨਾਂ ਦਾ ਮੇਰੀ ਗਰੰਟੀ ਨਹੀਂ।
ਪਚੱਤਰ ਸੌ ਬਾਈ।
ਯਾਰ ਇਹਦੀ ਕਿਤੇ ਵਿੱਚ ਵੜਿਆ ਬੱਕਰੀ ਫਰਾਕ ਵੀ ਹੋ ਸਕਦੀ ਦੋ ਮਹੀਨੇ
ਉਹਦੇ ਲੈ ਇਹਨੂੰ ਮਾੜਾ ਜਿਹਾ, ਉਹਦੇ ਲੈ ਇਹਨੂੰ ਮਾੜਾ ਜਿਹਾ।
ਪਚੱਤਰ ਸੌ।
ਲੈ ਲੈ।
ਬੱਕਰੀ ਹੈ।
ਪਚੱਤਰ ਸੌ। ਅੱਠ ਨੈਟ।
ਹੋਰ ਪੰਜ ਸੌ ਯਾਰ।
ਸੌ ਪਾ ਯਾਰ।
ਅੱਠ ਹਜ਼ਾਰ ਸੌ।
ਹੋਰ ਚੱਲੋ ਵੀ।
ਬਿਆਸੀ ਸੌ।
ਪਚਾਸੀ ਕਰਦੇ ਯਾਰ।
ਪਚਾਸੀ ਸੌ। ਪਚਾਸੀ ਸੌ। ਪਚਾਸੀ ਸੌ ਬਾਈ।
ਪੁੱਛ ਹੁਣ ਬਾਈ ਨੂੰ ਕੀ ਦੀ ਹੈਗੀ।
ਪਚਾਸੀ ਸੌ ਇੱਕ ਤੇ ਪਚਾਸੀ ਸੌ ਦੋ ਤੇ ਪਚਾਸੀ ਸੌ ਤਿੰਨ।
ਬੋਲ ਬਾਈ।
ਹਾਂ ਬਾਈ।
ਜਮਾ
ਦੇ ਦਿਓ, ਦੇ ਦਿਓ, ਸਹੀ ਆ ਜਮਾਂ।
ਪਚਾਸੀ ਸੌ।
ਖਾਲੀ ਹੈਗੀ ਆ, ਵੇਖ ਲਓ ਤੁਸੀਂ ਆਪ ਸਿਆਣੇ ਬਿਆਣੇ ਬਣੇ।
ਪਚਾਸੀ ਸੌ ਇੱਕ।
ਚੱਕ।
ਪਚਾਸੀ ਸੌ ਦੋ। ਪਚਾਸੀ ਸੌ ਤਿੰਨ। ਲੈ ਬਾਈ।
ਚੱਕ ਬਾਈ, ਖਾਰੇ ਵਾਲੇ ਨੂੰ ਹੋ ਗਈ ਇਹ। ਸੀਰੇ ਖਾਰੇ ਵਾਲੇ ਕੋਲੇ ਗਈ।
ਪੈਂਹਠ ਸੌ ਗਿਆ, ਛਿਆਹਠ ਸੌ ਗਿਆ, ਸਤਾਹਠ ਸੌ ਗਿਆ,
ਭਰੀ ਜਾਣਾ।
ਸੱਤ ਹੋ ਗਿਆ।
ਆ ਵੇ ਤਾਂ।
ਇਕਹੱਤਰ ਸੌ ਗਿਆ।
ਚਾਨਣਾ ਜੁਣਾ ਜਾਂਦਾ।
ਇਕਹੱਤਰ ਸੌ, ਇਕਹੱਤਰ ਸੌ, ਬਹੱਤਰ ਸੌ, ਤਿਹੱਤਰ ਸੌ, ਪਚੱਤਰ ਸੌ, ਛਿਹੱਤਰ ਸੌ,
ਪਚੱਤਰ ਸੌ ਕਰ। ਸੱਤਰ ਕਰ।
ਅਠੱਤਰ ਸੌ, ਉਨਾਸੀ ਸੌ।
ਅੱਠ ਕਰ ਪੂਰਾ।
ਅੱਠ ਹਜ਼ਾਰ ਪੂਰਾ। ਅੱਠ ਹਜ਼ਾਰ ਸੌ, ਅੱਠ ਹਜ਼ਾਰ ਸੌ, ਅੱਠ ਹਜ਼ਾਰ ਸੌ, ਅੱਠ ਹਜ਼ਾਰ ਸੌ, ਬਿਆਸੀ ਸੌ, ਬਿਆਸੀ ਸੌ ਬਾਈ, ਤਿਰਾਸੀ ਸੌ, ਤਿਰਾਸੀ ਸੌ, ਤਿਰਾਸੀ ਸੌ,
ਮੋਟਰਸਾਈਕਲ ਲੈ ਜਾ ਤੂੰ।
ਤਿਰਾਸੀ ਸੌ,
ਦੂਜੇ ਦੂਜੇ
ਤਿਰਾਸੀ ਸੌ, ਚੁਰਾਸੀ ਸੌ, ਪਚਾਸੀ ਸੌ, ਪਚਾਸੀ ਸੌ, ਪਚਾਸੀ ਸੌ, ਛਿਆਸੀ ਸੌ,
ਨਾਲ ਆਵੇ
ਉਹ ਭਰਾਵਾ ਚੰਗਾ ਰਹਿ ਗਿਆ।
ਛਿਆਸੀ ਸੌ,
ਪੈਸੇ ਨਹੀਂ ਆਉਣੇ ਸੀ ਉਹਦੇ ਮੁੜ ਕੇ।
ਛਿਆਸੀ ਸੌ,
ਸਾਡੇ ਰੁਪਏ ਸਾਢੇ ਨੌ ਹਜ਼ਾਰ ਡੱਬਾ ਪਿਆ ਬੰਦੇ ਕੋਲੇ, ਚੁੱਪ ਕਰ ਜਾਓ, ਚੰਗਾ ਰਹਿ ਗਿਆ।
ਛਿਆਸੀ ਸੌ, ਛਿਆਸੀ ਸੌ, ਛਿਆਸੀ ਸੌ,
ਉਹ ਕਿਹੜਾ ਚੰਗੇ ਭਰੋਸੇ ਲਾ
ਛਿਆਸੀ ਸੌ, ਛਿਆਸੀ ਸੌ ਇੱਕ,
ਬੱਕਰੇ ਵਾਲਿਆਂ ਤੋਂ ਪੁੱਛ।
ਛਿਆਸੀ ਸੌ ਦੋ, ਛਿਆਸੀ ਸੌ ਤਿੰਨ। ਕਿੰਨੇ ਦਾ ਬਾਈ? ਫੜਾ ਦੇ।
ਆਏ ਆ ਪੈਸੇ ਕਿਸੇ ਨੇ ਕਿ ਨਹੀਂ?
ਨਹੀਂ ਲੱਗਾ, ਕੁਛ ਨਹੀਂ ਲੱਗਾ। ਆ ਪਚਵੰਜਾ ਸੌ, ਛੇ ਹਜ਼ਾਰ, ਸੱਤ ਹੋ ਗਿਆ, ਸਾਢੇ ਸੱਤ, ਅੱਠ ਹਜ਼ਾਰ ਹੋ ਗਿਆ, ਨੌ ਹੋ ਗਿਆ, ਦਸ ਹੋ ਗਿਆ, ਦਸ ਹਜ਼ਾਰ,
ਨੌ ਕਰਦੇ ਆ।
ਦੋ ਡੱਕਿਆ ਕੰਜਰ ਨੂੰ।
ਦਸ ਹਜ਼ਾਰ, ਦਸ ਹਜ਼ਾਰ ਬਈ, ਦਸ ਹਜ਼ਾਰ, ਦਸ, ਦਸ ਹਜ਼ਾਰ ਦੋ ਸੌ, ਆ ਦਸ ਹਜ਼ਾਰ ਦੋ ਸੌ।
ਭਰਾਵਾ ਸਾਰੇ ਭੱਜ ਗਏ। ਕੋਈ ਨਹੀਂ ਖੜਿਆ ਰਹਿ ਕੋਈ ਆ ਯਾਰ ਮਾਰ ਲਾ ਜਗਦੀਪ ਮਾਰ ਲਾ ਬਾਜੀ ਯਾਰ ਇਹਨਾਂ ਦੋ ਮਿੰਟ।
ਓ ਬਾਈ ਆ ਜਾਓ ਯਾਰ, ਜਿਹੜਾ ਕੋਈ ਹੈਗਾ।
ਇਹਨੂੰ ਫੜਾ ਇਸ ਨੂੰ ਆਪ ਦੇਣੇ। ਇਹ ਇਹ ਕਿੱਥੇ ਜਰਾ ਦੇ
ਕਿਹੜੇ ਬਾਈ ਨੂੰ ਦੇਣੇ ਆਪਾਂ?
ਬੱਕਰੀ ਦਾ ਆਪਾਂ ਖਣੀ ਕਿੰਨੇ?
ਆ ਰਿਹਾ ਖੜਾ ਯਾਰ।
ਅੱਠ ਹਜ਼ਾਰ ਦੇਣਾ।
ਬਿਆਸੀ ਸੌ ਮੈਂ ਦੇ ਦੇਣਾ ਦੋ ਅੱਠ ਹਜ਼ਾਰ ਦੇ ਦੇ।
ਲਓ ਬਈ, ਸੌਦਾ ਹੋਇਆ ਇੱਕ ਪੂਰੇ ਅੱਠ ਹਜ਼ਾਰ ਦਾ।
ਕੋਈ ਨਹੀਂ, ਜਦੋਂ ਆ ਗਿਆ ਲੈ ਲਾਂਗੇ ਯਾਰ।
ਅੱਠ ਗਿਣ ਕੇ ਬਾਜੇ ਤੇ ਬਾਕੀ ਦੇ ਦੇ।
ਲਿਖਾਈ ਆਪੋ ਆਪਣੀ ਬਾਈ ਖਾਰੇ ਵਾਲੇ ਸੀਰੇ ਨੇ ਬੱਕਰੀ ਦਿੱਤੀ ਆ ਅੰਕਲ ਕ੍ਰਿਸ਼ਨ ਨੂੰ ਪੂਰੇ ਅੱਠ ਦੀ।
ਰਾਜੇ ਅੰਕਲ ਕ੍ਰਿਸ਼ਨ ਨੇ ਲਈ ਆ ਬਾਈ ਜਗਸੀਰ ਤੋਂ।
ਤੇ ਬੱਕਰੀ ਤੁਹਾਨੂੰ ਦਿਖਾਉਣੇ ਆ ਜੀ। ਲਓ ਜੀ, ਆਹ ਬੱਕਰੀ ਪੂਰੇ ਅੱਠ ਹਜ਼ਾਰ ਦਾ ਸੌਦਾ ਹੋਇਆ। ਸੁਖਨਾ ਬੱਕਰਾ ਮੰਡੀ ਤੇ ਸੌਦਾ ਹੋਇਆ ਦੋਸਤੋ ਇਹ।
ਪਿਓ ਦਾਦੇ ਨੂੰ ਨਾਲ ਲੈ ਕੇ ਗਿਆ।
ਹਾਂ, ਗੱਲ ਤਾਂ ਹੈ, ਸੌਦਾ ਕਰੋ ਬਸ, ਨਵੇੜੋ ਕੰਮ।
ਤਿੰਨ,
ਲਓ ਵੀ ਬੱਕਰੇ ਦਾ ਸੌਦਾ ਹੋਇਆ ਤੇ ਐਮ ਐਲ ਏ ਸਾਹਿਬ ਪੈਸੇ ਗਿਣਾਈ ਜਾਂਦੇ ਆ ਤੇ ਸੱਤਪਾਲ ਵਾਲੇ ਨੇ ਕਵਰ ਵਾਲੇ ਨੇ ਲਿਆ ਬੱਕਰਾ।
ਪੰਜ, ਛੇ, ਆ ਚੱਕ।
ਬਾਈ ਪਿੰਡ ਕਿਹੜਾ ਆਪਣਾ ਵੀਰੇ?
ਨਹੀਂ
ਸੌ ਘੱਟ ਕਰਤਾ ਨੌ ਹਜ਼ਾਰ ਚ।
ਅਬਲੂ ਕੋਟਲੀ।
ਨਾ ਫੇਰ ਲੈ ਫਿਰ ਹਜੇ ਫਿਰ ਉਹ ਨਹੀਂ ਯਾਰ ਭਰਾ ਨਹੀਂ।
ਯਾਰ
ਬਾਈ ਜੀ ਪਿੰਡ ਕਿਹੜਾ ਦੱਸਿਆ ਸੀ?
ਕੋਟਲੀ ਅਬਲੂ।
ਅਬਲੂ ਕੋਟਲੀ ਬਾਈ। ਤੇ ਆਹ ਬੱਕਰਾ ਸਤਪਾਲ ਨੇ ਲਿਆ, ਜਮਾਂ ਜਾਂਦੇ ਸੌਦੇ ਆ ਦੋਸਤੋ। ਕੱਢੀ ਬਾਹਰ ਨੂੰ ਇਹਦਾ ਮੂੰਹ ਬਾਈ।
ਲੈ ਲੈ ਬਾਹਰ।
ਲਓ ਐਮਐਲਏ ਸਾਹਿਬ। ਹਾਂ, ਗੋਲ ਨਾਕਾ, ਕੰਨ ਕੁੰਨ ਬਹੁਤ ਚੰਗਾ ਤੇ ਬੱਚਾ ਆ ਦੋਸਤੋ।
ਸਤਪਾਲ ਨੇ ਲਿਖਾਈ ਕਰਨੀ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਐਮਐਲਏ ਸਾਹਿਬ ਆ ਵੀ ਕੱਢੋ ਕਰਮ, ਮਾੜਾ ਜਿਹਾ ਕਸਰ ਰਹਿੰਦੀ ਹੈ ਸੌਦੇ 'ਚ।
ਕਿੰਨੇ ਲਾਤੇ?
ਪੰਜ ਲੱਗਿਆ ਦੀ ਬੋਲੀ ਤੇ ਪਚਵੰਜਾ ਸੌ ਦੀ ਕਹਿਤੀ ਬਾਈ ਨੂੰ ਦੇ ਦੇ।
ਬਾਈ ਕਹਿੰਦਾ ਅੱਠ ਦੀ ਪਾਲਾ, ਮੈਂ ਅੱਠ ਦੀ ਦਓ ਬਾਈ, ਜਿਹੜੀ ਦੁੱਗਣੀ ਭਾਰੀ ਸੀਗੀ।
ਹਾਂ ਨਹੀਂ ਕਰਦੇ ਆ। ਕੱਢਿਆ ਦਸ ਹਜ਼ਾਰ ਕਿੰਨੇ?
ਹਾਂ ਬਈ ਆ ਵੀ ਨਵੇੜੋ ਯਾਰ।
ਉੱਚਾ ਕੇ ਨਾ ਉੱਤੇ।
ਆ ਬੱਕਰੀ ਦਾ ਪੰਜ ਹਜ਼ਾਰ ਲੱਗਿਆ ਸੀ ਇਹਦੇ 'ਚ ਬੋਲੀ 'ਚ। ਹੁਣ ਕਿ ਤੂੰ ਕੀ ਪਾ ਸਾਢੇ ਪੰਜ ਕਹਿਦਾ?
ਪਚਵੰਜਾ ਸੌ ਕਹਦਾ ਯਾਰ।
ਪਝੱਤਰ ਸੌ ਦੀ ਲੈ ਲਾ ਬਾਈ ਯਾਰ।
ਯਾਰ ਹੈ ਨਾ ਕਹਿ ਦਿੰਦੇ ਆ
ਇੰਨੀ ਗੱਲ ਹੀ ਨਹੀਂ ਕਹਿੰਦੇ।
ਯਾਰ ਗੱਲ ਸੁਣੋ, ਮੈਂ ਇੱਥੇ ਵੱਧ ਘੱਟ ਨਹੀਂ
ਲੈ ਕੱਢ ਸਾਈ ਕਰ ਬਾਈ, ਮਕਾ ਦੂਗਾ ਜਿੱਦਾਂ ਕਿਨੇ ਮਾਰਦਾ।
ਕੋਟਲੀ ਅਬਲੂ ਸਾਡਾ ਪਿੰਡ। ਬਾ ਲਿਖਾਈ ਉਹ ਦੇਊਗਾ ਬਾਈ।
ਉਹ ਤੂੰ ਨਾ ਟੈਨਸ਼ਨ ਕਰ, ਤੂੰ ਤੈਨੂੰ ਨਹੀਂ ਲਿਆ।
ਟੈਨਸ਼ਨ ਨਾ ਕਰੋ ਯਾਰ, ਤੁਸੀਂ ਸੌਦਾ ਕਰੋ ਬਾਈ ਯਾਰ। ਚੱਕ ਬਈ, ਆ ਜਾ ਵੀ ਇੱਧਰ ਆ ਜਾ।
ਹੱਥ ਖੋਲ ਲਓ ਯਾਰ, ਪੈਸੇ ਲੈਣੇ ਦਸ ਕੰਨੀ ਦੇਣੀ ਹੈ, ਗੱਲ ਮੁਕਾ, ਇੱਕੋ ਹੀ ਮੁਕਾ ਦੇ। ਹਾਂ ਮੈਂ ਤੇਰੇ ਇੱਕ ਵਾਰੀ ਕਹੂੰਗਾ ਨਹੀਂ ਤੇ ਬੱਕਰੀ ਆਖ ਤੂੰ ਛੱਡ ਦੇ, ਮੈਂ ਸਿੱਧੀ ਗੱਲ ਕਰੂੰਗਾ, ਨਹੀਂ ਬੱਕਰੀ ਤੂੰ ਜਲਦੀ ਲੈ ਜਾਓ।
ਸਹੀ ਕਰਨ ਦਾ ਫਾਇਦਾ
ਛੇ ਹਜ਼ਾਰ ਦੀ ਦੇਣੀ ਹੈ ਤੇ ਬੱਕਰੀ ਫੜਾ ਦੇਣੀ ਤੇ ਤੇ- ਲੈ ਜਾ।
ਲਿਖਾਈ ਕਰਾ ਦੂੰਗਾ, ਲਿਖਾਈ ਕਰਾ ਦੂੰਗਾ।
ਚੱਲ।
ਪੂਰੇ ਸੱਤ ਦੀ ਰੱਖ।
ਨਹੀਂ, ਸੱਤ ਦੀ ਬਈ।
ਨਹੀਂ ਯਾਰ, ਗਾਂ ਬੋਲਣ ਨਹੀਂ ਦਿੱਤਾ, ਮੈਂ ਕਿਹੜਾ ਉਹਨੂੰ ਜਾਣਦਾ।
ਬਾਈ ਲਿਖਾਈ ਵੀ ਕਰਾਉਣਾ।
ਉਹ ਲਿਖਾਈ ਬਾਹਠ ਸੌ ਦੀ ਹੋ ਗਈ, ਲਿਖਾਈ ਵੀ ਇਹਨਾਂ ਤੋਂ ਕਰਾਉਣੇ ਆ। ਚੱਲ ਕੱਢ ਪੈਸੇ ਕੱਢ ਯਾਰ ਸੋਨੂੰ।
ਪੈਸੇ ਤਾਂ ਗੂਗਲ ਪੇ ਕਰਾਉਣੇ ਕਰਾ ਲੈਨੇ ਆ।
ਠੀਕ ਆ ਠੀਕ ਆ।
ਠੀਕ ਆ, ਮੈਂ ਕਹਿੰਦਾ ਪੈਸੇ ਦਿਓ।
ਨਹੀਂ ਯਾਰ ਸਹੀ ਹੈ ਬਾਈ ਯਾਰ।
ਬਾਈ ਯਾਰ ਉਹ ਐਮਐਲਏ ਬੰਦਾ ਯਾਰ, ਇਹਨੇ ਸੁਨੇਹਾ ਹੀ ਕਰਨਾ ਯਾਰ, ਕਿੱਡੀ ਕੁ ਗੱਲ ਆ ਯਾਰ।
ਆਪਾਂ ਨਿਆਂ ਕਰਿਆ ਕਰ। ਨਿਆਂ ਨਹੀਂ ਕੀਤਾ, ਹਜ਼ਾਰ ਰੁਪਏ ਪਾਇਆ ਬੰਦੇ ਨੂੰ ਪਹਿਲਾਂ ਠੋਕ ਪਾਲਾ ਪੈਸੇ ਪਾਲਾ। ਉਹ ਨਹੀਂ ਪੈਸੇ ਦਿਓ ਪੈਸੇ ਦਿਓ।
ਬਸ ਠੀਕ ਹੈ ਯਾਰ ਬਾਈ।
ਗੂਗਲ ਪੇ ਕਰਦਾ।
ਅੱਜ ਉਹਨਾਂ ਭਾਲ ਖਾਤਾ ਪਹਿਲਾਂ ਗੱਲ ਕਰ ਲੈਂਦੇ।
ਹਾਂ ਫਿਰ ਸਾਈ ਪੱਕੀ ਫੜਾ ਦੇ ਉਹਨੂੰ।
ਸਾਈ ਫੜਾ ਪੱਕੀ ਹੋ ਗਈ।
ਛੋ ਆਪੇ ਕਰਾ ਲੈਣਗੇ ਸੌ।
ਜੋ ਯਾਰ ਫਿਰ ਸੁੱਤੇ ਮਾਰੀ।
ਉਹ ਤਾਂ ਕੁਛ ਨਹੀਂ ਹੁੰਦਾ ਯਾਰ।
ਚੱਲ ਰੱਖ ਯਾਰ।
ਛੇ ਹਜ਼ਾਰ ਦੇਣਾ, ਦੋ ਸੌ ਲਿਖਾਈ ਬਾਹਠ ਸੌ ਚ ਪੈਂਦੀ ਹੈ ਬਈ ਆਪਾਂ ਨੂੰ।
ਪੰਚਾਇਤ ਨੇ ਧੱਕੀ ਦਿੰਦੀ ਕਰਮਾ ਆ। ਓਏ ਨਹੀਂ ਤੈਨੂੰ ਕਾਲੇ ਇਹਦੀ ਘਾਟ ਨਹੀਂ ਬਾਈ ਯਾਰ, ਮਾਲ ਮੁੱਲ ਵਿਕਣਾ ਜਿੱਥੇ ਮਰਜ਼ੀ।
ਉਹੀ ਤਾਂ ਗੱਲ ਹੈ, ਤੈਨੂੰ ਬੱਚੇ
ਉਹ ਘਰ ਦੀ ਮੁਰਗੀ ਦਾਲ ਬਰਾਬਰ, ਇਹਨਾਂ ਨੂੰ ਜੇ ਸੌ ਵੀ ਘਟਾ ਗਈ ਤਾਂ ਵੀ ਮਾਰੂ ਮਾਰੂਗਾ।
ਸਹੀ ਤੇਰੇ ਤੇ
ਜਾਂ ਤਾਂ ਕੋਈ ਦੋ ਸੌ ਲੈ ਜੂਗੀ ਤੇ ਜਾਂ ਲੈ ਜੂਗੀ।
ਕਰੋ ਖਾਲੀ ਗੱਡੀ।
ਕਬਰਾਂ ਦੇ ਕੰਮ ਤੋਰਿਆ ਹੋਵੇ।
ਅੱਛਾ ਉਹ ਫਿਰ ਘਾਟੇ ਵਾਧੇ ਦਾ ਭਰਾ ਹੀ ਆ।
ਸਾਡੇ ਰਿਖੀ ਸਾਡੇ ਰਿਖੀ।
ਅੱਗੇ ਤੁਸੀਂ ਹੁਣ ਚੱਕਦਾ ਕਰ ਤੇ ਫੇਰ ਮੈਂ ਤਾਂ ਕਰਤਾ।
ਉਹੀ ਤਾਂ ਗੱਲ ਆ। ਤੁਸੀਂ ਪਾਤੇ ਨਹੀਂ
ਆਹੋ ਮੁੱਠੀ ਤਾਂ ਪਹਿਲਾਂ ਪਾਈ ਬੈਠਾ ਸੀ।
ਲਿਆ ਫੜਾ ਫੜਾ ਮਿਲ ਜਾ ਬੱਕਰੀ ਨਹੀਂ ਲੈਂਦੇ।
ਕੀ ਹੋ ਗਿਆ ਹੁਣ?
ਸੌ ਦੀ ਕਰਤੀ, ਹੁਣ ਬੋਲਣ ਦੀ ਲੋੜ ਨਾ ਕਰ।
ਕਿੰਨੇ ਦੀ ਕਰਤੀ?
ਬਾਰਾਂ ਸੌ ਦੀ ਕਰਤੀ।
ਉਹ ਜਾ ਭਰਾ।
ਉਹ ਗੱਲ ਤਾਂ ਸੁਣ ਲੈ।
ਉਹ ਸਾਢੇ ਛੇ ਤੇ ਮੰਗੀ ਜਾਂਦਾ ਪਰਸੋਂ।
ਤੇ ਪਰ ਉਹਨੂੰ ਯਾਰ ਮੰਗੀ
ਤੇ ਫਿਰ ਤੇਰਾ ਸੌਦਾ ਕਰਾ ਰਿਹਾ ਅੱਜ।
ਘੱਟ ਦੇਣੀ ਨਹੀਂ ਯਾਰ।
ਚੌਂਹਠ ਸੌ ਦੀ ਹੋ ਗਈ ਯਾਰ।
ਲਿਖਾਈ
ਚੌਂਹਠ ਸੌ ਦੀ ਯਾਰ, ਸੌ ਦੀ ਕਦਰ ਹੈ ਨਹੀਂ ਯਾਰ।
ਉਹ ਨਹੀਂ ਲੈਂਦੇ, ਖਾਲੀ ਮੁੱਲ।
ਰਹਿਣ ਦੇ ਫਿਰ ਸੌ ਦੀ ਕਦਰ। ਉਹ ਚੌਂਹਠ ਸੌ ਦੀ ਹੋ ਗਈ ਯਾਰ।
ਬੰਦੇ ਦੀ ਕਦਰ ਨਹੀਂ ਪਾਉਂਦੇ।
ਯਾਰ ਕੋਣੀ ਚੌਂਹਠ ਸੌ ਦੀ।
ਉਹ ਦੇ ਦੇ ਭਰਾਵਾ, ਦੇ ਦੇ।
ਉਹ ਲੈ ਯਾਰ।
ਫੜ ਯਾਰ,
ਨਹੀਂ ਦੇ ਨਹੀਂ।
ਸੌ ਹੀ ਛੱਡ ਯਾਰ ਭਰਾਵਾ, ਸੌ ਹੀ ਉਹਨੂੰ ਬਚਣਾ ਹੈ।
ਲਓ ਵੀ ਦਿਓ ਪੈਸੇ। ਲਓ ਜੀ, ਐਮਐਲਏ ਸਾਹਿਬ ਨੂੰ ਬੱਕਰੀ ਹੋ ਗਈ ਆਹ ਬਾਹਠ ਸੌ ਦੀ।
ਚੌਂਹਠ ਸੌ ਦੀ ਬਈ, ਚੌਂਹਠ ਸੌ ਦੀ।
ਚੌਂਹਠ ਸੌ ਦੀ।
ਲਿਖਾਈ ਆਪੋ ਆਪਣੀ ਹੈ।
ਠੀਕ ਆ, ਉਧਰ ਸਾਹਮਣੇ ਹੋ ਜਾਓ ਬਾਈ ਯਾਰ, ਇੱਧਰ ਹੋ ਜਾਓ ਖਾ ਸਾਹਮਣੇ, ਵੀਡੀਓ ਦੇ ਵਿੱਚ ਆਓ ਜਿਹੜੇ। ਲਓ ਬਈ ਬਾਈ ਚੀੜੇ ਬਹੁਤ ਆ ਪਤੰਦਰ, ਮਸਾਂ ਸੌਦਾ ਕੀਤਾ ਇਹਨਾਂ ਨੇ।
ਦੋ, ਤਿੰਨ, ਚਾਰ, ਪੰਜ, ਅੱਛੀ ਹੋ ਗਿਆ। ਸੌ ਰੁਪਏ ਦਿਓ।
ਬਾ ਲਿਖਾਈ
ਲਿਖਾਈ ਕਰਾ ਦਿੰਦੇ ਆ। ਮੈਂ ਚਾਪੀ ਕਰਾ ਦਿੰਦਾ ਲਿਖਾਈ ਤੇ ਸੌ ਦਿਓ ਕਿਹੜਾ
ਆਪੇ ਕਰਾ ਲੈਣਗੇ ਯਾਰ ਇਹ।
ਹਾਂ ਸਹੀ ਆ।
ਕੋਈ ਨਹੀਂ ਬਈ, ਕੋਈ ਗੱਲ ਨਹੀਂ।
ਸੌ ਦੇ ਬਸ ਇਹ ਆਪੇ ਕਰਾ ਲੈਣਗੇ।
ਲਓ ਬਈ ਆਹ ਬੱਕਰੀ ਦਾ ਸੌਦਾ ਮਸਾਂ ਸਿਰੇ ਚੜਿਆ ਪਤੰਦਰ, ਪਤਾ ਨੀ ਚੀੜੇ ਵਾਲੇ ਆ ਪਤੰਦਰ।
ਅਸੀਂ ਤਾਂ ਕੰਮ ਤੋਰਿਆ ਸੀ, ਮੈਨੂੰ ਲੱਗਦਾ ਤੋਰਨ ਦੇ ਨਾਲ ਨਾਲ ਖਤਮ ਵੀ ਕਰਤਾ।
ਨਹੀਂ ਯਾਰ, ਐ ਨਹੀਂ ਕਰਦਾ।